ਸਤਿ ਸ੍ਰੀ ਅਕਾਲ ਦੋਸਤੋ, ਅੱਜ ਦੀ ਗੱਲ ਸਿਰਫ ਇੱਕ ਅਦਾਕਾਰਾ ਦੀ ਨਹੀਂ, ਅੱਜ ਦੀ ਗੱਲ ਹੈ ਜ਼ੁਬਾਨ, ਜ਼ਿੰਮੇਵਾਰੀ ਅਤੇ ਅਣਖ ਦੀ। ਕੰਗਣਾ ਰਣੌਤ ਇੱਕ ਵੱਡਾ ਨਾਂ, ਫਿਲਮੀ ਦੁਨੀਆ ਦਾ ਚਮਕਦਾ ਚਿਹਰਾ। ਹੁਣ ਇਹ ਨਾਂ ਜੋ ਬਠਿੰਡਾ ਦੀ ਅਦਾਲਤ ਨਾਲ ਜੁੜ ਗਿਆ ਹੈ। ਬਠਿੰਡਾ ਦੀ ਅਦਾਲਤ ਵਿੱਚ ਇਸ ਸਮੇਂ ਕੰਗਣਾ ਰਣੌਤ ਤੇ ਮਾਣਹਾਨੀ ਦਾ ਕੇਸ ਚੱਲ ਰਿਹਾ ਹੈ। ਇਹ ਕੇਸ ਕੀਤਾ ਹੈ ਪਿੰਡ ਬਹਾਦਰਗੜ੍ਹ ਜੰਡੀਆਂ ਦੀ ਸਤਿਕਾਰਯੋਗ ਮਾਤਾ ਬੇਬੇ ਮਹਿੰਦਰ ਕੌਰ ਨੇ, ਕਿਸਾਨ ਅੰਦੋਲਨ ਸਮੇਂ ਦਿੱਤੇ ਗਏ ਉਸ ਬਿਆਨ ਨਾਲ ਜਿਸ ਵਿੱਚ ਔਰਤਾਂ ਨੂੰ ਲੈ ਕੇ ਬਹੁਤ ਹੀ ਅਪਮਾਨਜਨਕ ਸ਼ਬਦ ਵਰਤੇ ਗਏ। ਜਦੋਂ ਵਿਵਾਦ ਵਧਿਆ, ਕੰਗਣਾ ਨੇ ਕਿਹਾ, "ਮੈਂ ਟਵੀਟ ਨਹੀਂ ਕੀਤਾ, ਮੈਂ ਤਾਂ ਸਿਰਫ ਰੀਟਵੀਟ ਕੀਤਾ ਸੀ।" ਪਰ ਅਦਾਲਤ ਨੇ ਸਾਫ਼ ਕਿਹਾ, ਰੀਟਵੀਟ ਦੀ ਵੀ ਭਾਵਨਾ ਹੁੰਦੀ ਹੈ, ਉਹ ਵੀ ਜ਼ਿੰਮੇਵਾਰੀ ਤੋਂ ਖਾਲੀ ਨਹੀਂ ਹੁੰਦੀ। ਇੱਕ ਵਾਰ ਕੰਗਣਾ ਰਣੌਤ ਬਠਿੰਡਾ ਦੀ ਅਦਾਲਤ ਵਿੱਚ ਨਿੱਜੀ ਤੌਰ ਤੇ ਹਾਜ਼ਰ ਵੀ ਹੋਈ। ਉੱਥੇ ਉਸਨੇ ਕਿਹਾ ਉਸ ਨੂੰ ਇੱਥੇ ਬਹੁਤ ਸਾਰੇ ਫੈਨ ਮਿਲੇ, ਪਰ ਨਾਲ ਇਹ ਵੀ ਕਿਹਾ ਕਿ ਉਸ ਦੀ ਜਾਨ ਨੂੰ ਖਤਰਾ ਹੈ। ਇਸ ਲਈ ਉਸਨੇ ਮੰਗ ਕੀਤੀ ਕਿ ਅੱਗੇ ਤੋਂ ਉਸ ਨੂੰ ਵੀਡੀਓ ਕਾਨਫਰੰਸ ਰਾਹੀਂ ਹਾਜ਼ਰੀ ਦੀ ਇਜਾਜ਼ਤ ਮਿਲੇ ਅਤੇ ਨਿੱਜੀ ਪੇਸ਼ੀ ਤੋਂ ਛੂਟ ਦਿੱਤੀ ਜਾਵੇ। ਪਿਛਲੀ ਵਾਰ ਉਸਦੇ ਵਕੀਲਾਂ ਨੇ ਦਲੀਲ ਦਿੱਤੀ ਕਿ ਸੰਸਦ ਦਾ ਸੈਸ਼ਨ ਚੱਲ ਰਿਹਾ ਹੈ, ਕੰਗਣਾ ਇੱਕ ਚੁਣੀ ਹੋਈ ਸੰਸਦ ਮੈਂਬਰ ਹੈ, ਇਸ ਲਈ ਉਹ ਨਿੱਜੀ ਤੌਰ ਤੇ ਨਹੀਂ ਆ ਸਕਦੀ। ਪਰ ਹੁਣ ਅਦਾਲਤ ਨੇ ਇਹ ਅਰਜ਼ੀ ਨੂੰ ਮੁੱਢੋਂ ਹੀ ਰੱਦ ਕਰ ਦਿੱਤਾ ਹੈ। ਜੱਜ ਸਾਹਿਬਾਨ ਨੇ ਸਾਫ਼ ਕਹਿ ਦਿੱਤਾ ਹੈ, 15 ਜਨਵਰੀ ਨੂੰ ਅਗਲੀ ਤਰੀਕ ਹੈ। ਜੇਕਰ ਉਸ ਦਿਨ ਕੰਗਣਾ ਰਣੌਤ ਨਿੱਜੀ ਤੌਰ ਤੇ ਹਾਜ਼ਰ ਨਹੀਂ ਹੁੰਦੀ ਤਾਂ ਗ੍ਰਿਫਤਾਰੀ ਦੇ ਵਾਰੰਟ ਜਾਰੀ ਹੋ ਜਾਣਗੇ। ਹੁਣ ਸਵਾਲ ਉੱਠਦਾ ਹੈ ਕਿ ਕੰਗਣਾ ਰਣੌਤ ਸੱਚਮੁੱਚ ਗ੍ਰਿਫਤਾਰ ਹੋ ਸਕਦੀ ਹੈ? ਕੀ ਉਹ 15 ਜਨਵਰੀ ਨੂੰ ਅਦਾਲਤ ਪਹੁੰਚੇਗੀ ਜਾਂ ਫਿਰ ਕਾਨੂੰਨ ਆਪਣਾ ਰਾਹ ਆਪ ਬਣਾਏਗਾ? ਇਹ ਸਵਾਲਾਂ ਦੇ ਜਵਾਬ ਆਉਣ ਵਾਲਾ ਸਮਾਂ ਹੀ ਦੇਵੇਗਾ। ਇਸ ਪੂਰੇ ਮਾਮਲੇ ਵਿੱਚ ਸਭ ਤੋਂ ਵੱਡੀ ਗੱਲ ਹੈ ਬੇਬੇ ਮਹਿੰਦਰ ਕੌਰ ਦੀ ਅਣਖ। ਇੱਕ ਬੁੱਢੀ ਮਾਂ ਜਿਸ ਦਾ ਸਰੀਰ ਕਮਾਨ ਵਾਂਗ ਝੁਕਿਆ ਹੋਇਆ ਹੈ, ਜਿਸ ਦੇ ਕੋਲ ਨਾ ਸਿਕਿਉਰਿਟੀ ਹੈ, ਨਾ ਸਿਆਸੀ ਪਹੁੰਚ, ਨਾ ਕਰੋੜਾਂ ਦੀ ਦੌਲਤ, ਪਰ ਫਿਰ ਵੀ ਉਹ ਮਾਂ ਅਦਾਲਤ ਦੇ ਰਾਹੀਂ ਇੱਕ ਵੱਡੇ ਨਾਂ ਨੂੰ ਸਵਾਲਾਂ ਦੇ ਘੇਰੇ ਵਿੱਚ ਲੈ ਆਈ। ਪੱਤਰਕਾਰ ਨੇ ਬੇਬੇ ਨੂੰ ਪੁੱਛਿਆ, ਜੇਕਰ ਕੰਗਣਾ ਰਣੌਤ ਮਾਫੀ ਮੰਗ ਲਵੇ, ਕੀ ਤੁਸੀਂ ਮਾਫ ਕਰ ਦਿਓਗੇ? ਬੇਬੇ ਨੇ ਸਾਫ਼ ਕਿਹਾ, ਮੈਂ ਮਾਫ ਨਹੀਂ ਕਰਾਂਗੀ। ਉਹਨਾਂ ਕਿਹਾ ਕਿ ਅਸੀਂ ਲਗਭਗ 7 ਲੱਖ ਰੁਪਏ ਇਸ ਕੇਸ ਤੇ ਲਾ ਚੁੱਕੇ ਹਾਂ, ਪਰ ਅਸੀਂ ਪੈਸਿਆਂ ਲਈ ਕੇਸ ਨਹੀਂ ਲੜ ਰਹੇ। ਸਾਡਾ ਉਸ ਨਾਲ ਕੋਈ ਮੁਕਾਬਲਾ ਨਹੀਂ। ਉਹ ਵੱਡੇ ਅਹੁਦੇ ਵਾਲੀ ਹੈ, ਅਸੀਂ ਸਧਾਰਨ ਕਿਸਾਨ ਹਾਂ। ਪਰ ਜੇ ਅਸੀਂ ਸਮਝੌਤਾ ਕਰ ਲਿਆ, ਜੇ ਅਸੀਂ ਵਿਕ ਗਏ, ਤਾਂ ਸਾਡੇ ਕੋਲ ਬਚੇਗਾ ਕੀ? ਸਾਡੇ ਕੋਲ ਤਾਂ ਸਿਰਫ ਅਣਖ ਹੀ ਹੈ। ਜੇ ਉਹ ਵੀ ਵਿਕ ਗਈ ਤਾਂ ਫਿਰ ਅਸੀਂ ਕੀ ਰਹਿ ਜਾਵਾਂਗੇ? ਇਹ ਹੁੰਦੀ ਹੈ ਪੰਜਾਬ ਦੀ ਮਾਂ ਦੀ ਸੋਚ। ਕੰਗਣਾ ਰਣੌਤ ਲਈ ਅਜੇ ਵੀ ਮੌਕਾ ਹੈ। ਸਾਡੀਆਂ ਮਾਵਾਂ ਗੁੱਸੇ ਵਿੱਚ ਹੀ ਸਖਤ ਹੁੰਦੀਆਂ ਹਨ, ਪਰ ਜੇ ਦਿਲੋਂ ਮਾਫੀ ਮੰਗੀ ਜਾਵੇ ਤਾਂ ਉਹ ਅਖਰੋਟ ਦੀ ਗਿਰੀ ਵਾਂਗ ਨਰਮ ਵੀ ਹੋ ਜਾਂਦੀਆਂ ਨੇ। ਪਰ ਅਸਲ ਗੱਲ ਇਹ ਹੈ, ਜ਼ੁਬਾਨ ਨਾਲ ਨਿਕਲੀ ਗੱਲ ਕਦੇ ਵਾਪਸ ਨਹੀਂ ਆਉਂਦੀ ਅਤੇ ਹਰ ਗੱਲ ਦੇ ਨਤੀਜੇ ਹੁੰਦੇ ਹਨ। ਅੱਜ ਕੰਗਣਾ ਰਣੌਤ ਅਦਾਲਤ ਦੇ ਚੱਕਰ 'ਚ ਫਸੀ ਹੈ, ਕੱਲ੍ਹ ਅਸੀਂ ਵੀ ਫਸ ਸਕਦੇ ਹਾਂ ਜੇਕਰ ਬਿਨਾਂ ਸੋਚੇ ਗਲਤ ਗੱਲਾਂ ਫੈਲਾਈਏ। ਇਸ ਲਈ ਦੋਸਤੋ, ਗੱਲ ਕਰੋ ਪਰ ਤੋਲ ਕੇ, ਸੱਚ ਦੇ ਆਧਾਰ ਤੇ, ਮਰਿਆਦਾ ਵਿੱਚ ਰਹਿ ਕੇ। ਦੋਸਤੋ, ਜੇ ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਕਰ ਦੇਣਾ ਤੇ ਸਾਡੇ ਚੈਨਲ KUCHH GAALAN DIL DIYAN ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।